ਮਜ਼ੇਦਾਰ ਪਹੇਲੀ, ਕੋਈ ਚੀਜ਼ ਜੋ ਜਿੰਨੀ ਵੱਧਦੀ ਹੈ, ਉਨੀ ਹੀ ਘੱਟ ਦਿਖਾਈ ਦਿੰਦੀ ਹੈ, ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਹਨੇਰਾ। ਦੂਸਰੀ ਪਹੇਲੀ, ਜੇ ਮੈਂ ਪਾਣੀ ਵਿੱਚ ਡਿੱਗ ਜਾਵਾਂ ਤਾਂ ਮੈਂ ਗਿੱਲਾ ਨਹੀਂ ਹੁੰਦਾ। ਮੈਂ ਕਦੇ ਤੁਹਾਡੇ ਹੱਥ ਵਿੱਚ ਨਹੀਂ ਆਉਂਦਾ, ਪਰ ਮੈਂ ਦੇਖ ਸਕਦਾ ਹਾਂ। ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਤੀਸਰੀ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜੋ ਹਰ ਕਿਸੇ ਕੋਲ ਹੁੰਦੀ ਹੈ, ਪਰ ਤੁਸੀਂ ਵਰਤ ਨਹੀਂ ਸਕਦੇ, ਦੂਸਰੇ ਵਰਤਦੇ ਹਨ? ਇਸ ਦਾ ਸਹੀ ਜਵਾਬ ਹੈ ਤੁਹਾਡਾ ਨਾਮ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਆਪਣੀ ਜਗ੍ਹਾ ਤੋਂ ਨਹੀਂ ਹਿੱਲਦੀ, ਫਿਰ ਵੀ ਹਰ ਜਗ੍ਹਾ 'ਤੇ ਚਲੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਸੜਕ। ਪੰਜਵੀਂ ਪਹੇਲੀ, ਮੈਂ ਤੁਹਾਡੀ ਰਾਖੀ ਲਈ ਤੁਹਾਡੇ ਦਰਵਾਜ਼ੇ 'ਤੇ ਬੈਠਾ ਹਾਂ, ਪਰ ਮੈਨੂੰ ਦੱਸੋ ਭਰਾ ਮੇਰੀ ਪਤਨੀ ਨੂੰ ਕਿਉਂ ਲੈ ਗਏ? ਇਸ ਦਾ ਸਹੀ ਜਵਾਬ ਹੈ ਜਿੰਦਾ। ਛੇਵੀਂ ਪਹੇਲੀ, ਦੱਸੋ ਰਸ ਨਾਲ ਭਰੀ ਹੋਈ ਟੇਢੀ ਮੇਢੀ ਗਲੀ ਕਿਹੜੀ ਹੈ? ਇਸ ਦਾ ਸਹੀ ਜਵਾਬ ਹੈ ਜਲੇਬੀ। ਸੱਤਵੀਂ ਪਹੇਲੀ, ਉਹ ਕਿਹੜਾ ਰੂਮ ਹੈ ਜਿਸ ਵਿੱਚ ਖਿੜਕੀ ਤੇ ਦਰਵਾਜ਼ਾ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਮਸ਼ਰੂਮ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਵਧਣ ਨਾਲ ਥੋੜ੍ਹਾ ਦਿਖਾਈ ਦਿੰਦਾ ਹੈ?
ਇਸ ਦਾ ਸਹੀ ਜਵਾਬ ਹੈ ਉਮਰ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਭ ਕੋਲ ਹੁੰਦੀ ਹੈ ਲੇਕਿਨ ਦਿਖਾਈ ਨਹੀਂ ਦਿੰਦੀ? ਇਸ ਦਾ ਸਹੀ ਜਵਾਬ ਹੈ ਦਿਮਾਗ। ਦਸਵੀਂ ਪਹੇਲੀ, ਉਹ ਕਿਹੜਾ ਪਤੀ ਹੈ ਜਿਹੜਾ ਜੰਗਲ ਵਿੱਚ ਰਹਿੰਦਾ ਹੈ ਅਤੇ ਸ਼ਹਿਰ ਵਿੱਚ ਵੀ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਬਨਸਪਤੀ।